ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸਮਾਧ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੀ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਦੋ ਕੁ ਪਸ਼ੂ ਆ, ਇੱਕ ਛੋਟੀ ਹੀਫਰ ਆ, ਇੱਕ ਵੱਡੀ ਵੈੜ ਆ, ਇਹ ਦੋਵੇਂ ਨਗ ਹੀ ਸੇਲ ਆ, ਵਿਕਾਊ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਪਿੰਡ ਸਮਾਧ ਭਾਈ, ਜ਼ਿਲ੍ਹਾ ਮੋਗਾ ਜੀ, ਨਾਮ ਯਾਦਵਿੰਦਰ ਸਿੰਘ, ਫੋਨ ਨੰਬਰ ਸਤਾਨਵੇਂ ਅੱਠ ਤੇਰਾਂ ਸੋਲਾਂ ਛੇ ਤਰਤਾਲੀ।
ਇੱਕ ਵਾਰੀ ਫਿਰ ਦੱਸ ਦਿਓ ਫੋਨ ਨੰਬਰ।
ਫੋਨ ਨੰਬਰ ਸਤਾਨਵੇਂ ਅੱਠ ਤੇਰਾਂ ਸੋਲਾਂ ਛੇ ਤਰਤਾਲੀ।
ਕਿੰਨਵਾਂ ਸੂਆ ਬਾਈ?
ਇਹ ਦੂਜਾ ਸੂਆ ਜੀ, ਪਹਿਲੇ ਸੂਏ ਦੀ ਵੱਛੀ ਉਹ ਖੜੀ ਹੈ। ਹੁਣ ਇਸ ਵਕਤ ਇਹ ਛੇ ਮਹੀਨੇ ਦੀ ਗੱਭਣ ਹੈ ਜੀ ਤੇ ਛੇ ਕਿਲੋ ਦੁੱਧ ਤਿਆਰ ਹੈ, ਪਰ ਆਪਾਂ ਪੰਜ ਦੀ ਗਾਰੰਟੀ ਦੇਣੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਦੂਜੇ ਸੂਗੀ ਕਿ ਦੂਜੇ ਸੂਈ ਵੀ ਹੈ?
ਨਹੀਂ, ਹੁਣ ਦੂਜੇ ਸੂਗੀ ਜੀ, ਪਹਿਲੇ ਸੂਏ ਦੀ, ਪਹਿਲੇ ਸੂਏ ਦੀ ਵੱਛੀ ਹੈ ਉਹ।
ਪਹਿਲੇ ਸੂਈ ਵੀ ਹੈ। ਠੀਕ ਹੈ ਜੀ।
ਹਾਂਜੀ।
ਤਾਜੀ ਸੂਈ ਕਿੰਨਾ ਕੁ ਦੁੱਧ ਪਿਆ ਗਈ?
ਤਾਜੀ ਸੂਈ ਨੇ ਦਿੱਤਾ ਜੀ ਇਹਨੇ ਚੌਦਾਂ ਲੀਟਰ ਦੁੱਧ ਪਹਿਲਾਂ, ਐਤਕੀ ਅਠਾਰਾਂ ਪਲੱਸ ਜਾਊਗੀ ਤਕਰੀਬਨ।
ਠੀਕ ਹੈ। ਕੱਢੀਏ ਬਾਹਰ ਨੂੰ ਤੋਰ ਕੇ ਵਿਖਾ ਦਈਏ ਸਾਰਿਆਂ ਨੂੰ। ਦੋਸਤੋ, ਪਹਿਲੇ ਸੂਏ ਸੂਈ ਵੀ ਹੈ, ਪਹਿਲੇ ਸੂਏ ਦੀ ਮਗਰ ਆ ਵੱਛੀ ਹੈ। ਇਹ ਵੱਛੀ ਵੀ ਬਾਈ ਉਹਨਾਂ ਨੇ ਸੇਲ ਕਰਨੀ ਹੈ। ਇਹਦੀਆਂ ਗੱਲਾਂ ਬਾਤਾਂ ਬਾਅਦ ਚ ਕਰ ਲੈਣੇ, ਪਹਿਲਾਂ ਤੁਹਾਨੂੰ ਵੱਡੀ ਵਹਿੜ ਵਿਖਾ ਦਿੰਨੇ ਆ। ਤੋਕੜ ਗੱਭਣ, ਚੈੱਕ ਪਾਸ ਹੈ, ਜਰਸੀ ਨਸਲ ਦੀ ਵਹਿੜ, ਵੱਡੀ ਵੱਡੀ ਬਹੁਤ ਹੈ, ਕੱਦ ਕਾਠ ਵੱਡਾ ਹੀ ਹੈ, ਸੋਹਣਾ ਬੋਡੀ ਸਟਰਕਚਰ ਹੈ, ਵਜਨ ਵਜਨ ਵੀ ਬਹੁਤ ਹੈ। ਛੇ ਕਿਲੋ ਦੁੱਧ ਹੈ, ਪੰਜ ਕਿਲੋ ਮੰਨ ਕੇ ਬਾਈ ਕਹਿੰਦਾ ਅਗਲਾ ਸੌਦਾ ਕਰ ਲੇ। ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਪਹਿਲੇ ਸੂਏ ਸੂਈ ਆ, ਦੂਜੇ ਵਾਸਤੇ ਗੱਭਣ ਆ, ਤੋਕੜ ਗੱਭਣ, ਚੈੱਕ ਪਾਸ ਹੈ। ਵੀਡੀਓ ਬਣਾਉਣ ਦਾ ਤੁਹਾਨੂੰ ਸਮਾਂ ਦੱਸ ਦਿੰਨਾ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ, ਕਿਉਂਕਿ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ।
ਸਾਰਾ ਦਿਨ ਹੀ ਪਿਆ, ਪਹਿਲੀ ਚਵਾਈ ਹੋ ਚੁੱਕੀ ਹੈ।
ਠੀਕ, ਸੁਬਾਹ ਦੀ ਚਵਾਈ ਹੋਈ ਵੀ ਆ। ਸਾਢੇ ਗਿਆਰਾਂ ਵੀਡੀਓ ਬਣਾ ਰਹੇ ਆ, ਗਿਆਰਾਂ ਵੱਜ ਕੇ ਸੈਂਤੀ ਮਿੰਟ ਤੇ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾ ਭਰ ਲੈਣਾ। ਦੁੱਧ ਜਿੰਨਾ ਬਾਈ ਦੱਸਦਾ ਛੇ ਕਿਲੋ ਤਿਆਰ ਆ, ਪੰਜ ਕਿਲੋ ਮੰਨ ਕੇ ਅਗਲਾ ਆ ਜੇ। ਥਣ ਸੋਹਣੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ। ਜਰਸੀ ਨਸਲ ਦੀ, ਪਹਿਲਾ ਸੂਆ, ਤੋਕੜ ਗੱਭਣ, ਚੈੱਕ ਪਾਸ ਵੈੜ, ਦੂਜੇ ਸੂਏ ਵਾਸਤੇ ਛੇ ਮਹੀਨਿਆਂ ਦੀ ਗੱਭਣ। ਮੁੱਲ ਬਾਈ ਜਾਇਜ਼ ਆ।
ਮੁੱਲ ਬਾਈ ਜੀ ਇਹਦਾ ਕਰਦੇ ਆਪਾਂ ਛੱਤੀ ਹਜ਼ਾਰ, ਪਰ ਆਪਾਂ ਪੈਂਤੀ ਹਜ਼ਾਰ ਦੀ ਹਾਂ ਨਾ ਦੇਣੀ ਹੈ।
ਠੀਕ ਹੈ।
ਹਾਂਜੀ, ਬਾਕੀ ਕੋਈ ਗੱਲ ਨਹੀਂ, ਫੋਨ ਲਾਵੇ। ਇਹ ਆਪਾਂ ਬਾਈ ਤੋਂ ਪਹਿਲੀ ਵੀਡੀਓ ਪਾਉਣੀ ਸੀਗੀ, ਕਿਉਂਕਿ ਪਸ਼ੂ ਪਹਿਲਾਂ ਵੀ ਹੁੰਦੇ ਆ, ਜਦੋਂ ਤੱਕ ਬਾਈ ਆਉਂਦਾ ਤੁਹਾਨੂੰ ਸੇਲ ਹੋ ਜਾਂਦੇ ਆ। ਇਹ ਪਹਿਲੀ ਵੀਡੀਓ ਦਿਲ ਦੀ ਰੀਝ ਹੀ ਸੀ ਬਾਈ, ਆਪਾਂ ਵੀਡੀਓ ਤੇ ਵੇਚ ਗਏ ਪਸ਼ੂ, ਤੇ ਤਾਂ ਕਰਕੇ ਆ ਵੀ ਕੋਈ ਗੱਲ ਨਹੀਂ, ਫੋਨ ਲਾਵੇ, ਪਹਿਲੀ ਵੀਡੀਓ ਆਪਾਂ ਦੇ ਦਿਆਂਗੇ, ਕੋਈ ਗੱਲ ਨਹੀਂ, ਮਾਨਤਾਨ ਖੁੱਲ੍ਹਾ ਕਰ ਦਿਆਂਗੇ।
ਹੂੰ ਸਹੀ ਹੈ, ਸਹੀ। ਮਾਨਤਾਨ ਵੀਰ ਕਹਿੰਦਾ ਖੁੱਲਾ ਕਰ ਦਿਆਂਗੇ। ਵੀਰ ਕਹਿੰਦਾ ਦਿਲ ਦੀ ਰੀਝ ਸੀਗੀ ਕਿ ਆਪਣੇ ਤੋਂ ਵੀਡੀਓ ਬਣਾਉਣੀ ਹੈ, YouTube ਤੇ ਅਪਲੋਡ ਕਰਨੀ ਹੈ, ਪਹਿਲੇ ਸੂਏ ਸੂਈ ਵੀ ਹੈ, ਦੂਜੇ ਆਸਤੇ ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, ਛੱਤੀ ਹਜ਼ਾਰ ਮੁੱਲ ਹੈ। ਮਾਨਤਾਨ ਵੀਰ ਕਹਿੰਦਾ ਖੁੱਲਾ ਕਰ ਦੂੰ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਅਗਲਾ ਆ ਜੇ। ਤੇ ਇੱਕ ਆ ਵੱਛੀ ਹੈ, ਕਿੰਨੀ ਕੁ ਉਮਰ ਹੋਊ ਬਾਈ ਇਹਦੀ?
ਵੱਛੀ ਇਹ ਆਪਣੀ ਦਸਾਂ ਮਹੀਨਿਆਂ ਦੀ। ਦਸਾਂ ਮਹੀਨਿਆਂ ਦੀ ਹੋ ਗਈ ਜੀ। ਠੀਕ ਹੈ ਜੀ।
ਠੀਕ ਹੈ,
ਇਹਨੂੰ ਤਿਆਰ ਕਰੀ ਜਾਂਦੇ ਆ, ਇੱਕ ਗੱਟਾ ਕਾਫ ਗਰੋਵਰ ਦਾ ਜਿਹੜਾ ਚਰ ਗਿਆ, ਪਾਊਡਰ ਵੀ ਦੇਤਾ ਇਹਨੂੰ, ਇੱਕ ਗੱਟਾ ਹੋਰ ਤਿਆਰ ਕੇ ਜਮਾ ਤਿਆਰ ਆ ਵੱਛੀ।
ਠੀਕ ਹੈ ਜੀ, ਸੀਮਨ ਲੈਣ ਦੀ ਤਿਆਰ ਹੈ।
ਹਾਂ ਹਾਂ, ਬਿਲਕੁਲ ਸੀਮਨ ਲੈਣ ਲਈ ਤਿਆਰ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਆ ਝੋਲੀ ਚੈੱਕ ਕਰਵਾ ਸਕਦੇ ਹੋ।
ਦੋਸਤੋ, ਦਸ ਮਹੀਨੇ ਵੀਰ ਦੱਸਦਾ ਇਹਦੀ ਉਮਰ ਹੈ। ਇੱਕ ਗੱਟਾ ਕਾਫ ਗਰੋਵਰ ਦਾ ਵੀਰ ਕਹਿੰਦਾ ਇਹਨੂੰ ਚਾਰ ਤਾਂ, ਲਿਓਟੀ ਬਹੁਤ ਸੋਹਣੀ ਹੈ, ਥਣ ਵੀ ਮੋਟੇ ਆ। ਇੱਕ ਗੱਟੇ ਨਾਲ ਹੋਰ ਵੀਰ ਕਹਿੰਦਾ ਤਿਆਰ ਹੋ ਜੂ, ਜਾਣੀ ਕਿ ਦੋਵਾਂ ਕੁ ਮਹੀਨਿਆਂ ਤੱਕ ਬੋਡੀ weight gain ਕਰ ਜੂ, ਗਰੋਥ ਹੋਰ ਕਰ ਜੂ, ਸੀਵਨ ਲੈ ਜੂ। ਦਸ ਮਹੀਨੇ ਦੀ ਉਮਰ ਹੈ, ਜਾਣੀ ਕਿ ਬਾਰਾਂ ਤੇਰਾਂ ਮਹੀਨਿਆਂ 'ਚ ਸੀਵਨ ਲੈ ਜਾਂਦੀ, ਖੀਰੀ ਵੱਛੀ ਸੂਪੂਗੀ। ਵਜਨ ਵਜਨ ਬਹੁਤ ਹੈ। ਇੱਕ ਗੱਟਾ ਵੀਰ ਕਹਿੰਦਾ ਇਹਨੂੰ ਚਾਰ ਤਾਂ, ਮੁੱਲ ਵੀਰ ਇਹਦਾ ਜਾਇਜ਼ ਆ
ਮੁੱਲ ਇਹਦਾ ਜੀ ਅਠਾਰਾਂ ਹਜ਼ਾਰ ਰੁਪਈਆ, ਇਹ ਸੋਲਾਂ ਹਜ਼ਾਰ ਦੀ ਦੇ ਦਾਂਗੇ ਜੀ।
ਸੋਲਾਂ ਹਜ਼ਾਰ ਦੀ।
ਹਾਂਜੀ,
ਜੇ ਕੋਈ ਦੋਵੇਂ ਲੈ ਲੂ ਇਕੱਠੇ ਫਿਰ ਹੋ ਜੂ ਭਰਾ ਵੱਧ ਮੰਨਦਾ।
ਦੋਵੇਂ। ਹਾਂਜੀ, ਫਿਰ ਮਾਨਤਾਨ ਖੁੱਲਾ ਕਰ ਦਿਆਂਗੇ ਜੀ ਦੋਨਾਂ ਦਾ।
ਅਠਾਰਾਂ ਹਜ਼ਾਰ ਮੁੱਲ ਆ, ਸੋਲਾਂ ਹਜ਼ਾਰ ਦੀ ਬਾਈ ਕਹਿੰਦਾ ਦੇ ਦੂੰਗਾ। ਦਸ ਮਹੀਨੇ ਦੀ ਉਮਰ ਹੈ, ਮਾਂ ਇਹਦੀ ਕੋਲ ਹੀ ਖੜੀ ਹੈ, ਚੌਦਾਂ ਕਿਲੋ ਇਹਦੀ ਮਾਂ ਦਾ ਦੁੱਧ ਹੈ। ਥਣ ਤੁਹਾਨੂੰ ਦੁਬਾਰਾ ਵਿਖਾ ਦੇਣਾ, ਬਹੁਤ ਸੋਹਣੀ ਝੋਲੀ ਹੈ, ਵਾਲ ਰਿੰਕਲ ਬਹੁਤ ਪੈਂਦੇ ਆ, ਲਿਓਟੀ ਐਂ ਵਿਖਾਉਂਦੀ ਜਿਵੇਂ ਗੱਭਣ ਮੱਛੀ ਹੁੰਦੀ ਆ। ਥਣ ਮੋਟੇ ਆ, ਦਸ ਮਹੀਨੇ ਉਮਰ ਹੈ, ਦੋਵਾਂ ਕੁ ਮਹੀਨਿਆਂ 'ਚ ਯਾਨੀ ਕਿ ਤਿਆਰ ਹੋ ਜੂ। ਇੱਕ ਗੱਟਾ ਵੀਰ ਕਹਿੰਦਾ ਇਹਨੂੰ ਕਾਫ ਗਰੋਵਰ ਦਾ ਚਾਰ ਤਾਂ ਇੱਕ ਗੱਟੇ ਨਾਲ ਹੋਰ ਤਿਆਰ ਹੋ ਜੂਗੀ। ਅਠਾਰਾਂ ਹਜ਼ਾਰ ਮੁੱਲ ਆ, ਸੋਲਾਂ ਹਜ਼ਾਰ ਦੀ ਦੇ ਦੇਣੀ ਆ। ਤੇ ਆ ਇਹਦੀ ਮਾਂ ਚੌਦਾਂ ਕਿਲੋ ਦੁੱਧ ਦਿੱਤਾ, ਤਾਜੀ ਸੂਈ ਨੇ, ਹੁਣ ਛੇ ਕਿਲੋ ਤਿਆਰ ਹੈ, ਪੰਜ ਕਿਲੋ ਮੰਨ ਕੇ ਆ ਜਿਓ। ਜਰਸੀ ਨਸਲ ਦੀ ਤੋਕੜ ਗੱਭਣ, ਚੈੱਕ ਪਾਸ ਵੈੜ, ਕੱਦ ਕਾਠ ਪੂਰਾ ਹੀ ਹੈ, ਵਜਨ ਚੰਗਾ, ਬਾਕੀ ਦੁੱਧ ਮੱਝਾਂ ਵਰਗਾ ਹੁੰਦਾ ਕਿ ਤਾਂ ਕਰਕੇ ਡਿਮਾਂਡ 'ਚ ਵੀ ਵੱਧ ਰਹਿੰਦੀਆਂ।
ਬਾਕੀ ਆਪਣਾ ਡਾਕਟਰ ਨਾਲ ਜ਼ਰੂਰ ਲੈ ਕੇ ਆਉਣ ਜੀ, ਚੈੱਕ ਕਰਵਾ ਕੇ ਲਿਆਉਣ ਤੇ ਆਪਾਂ ਚੈੱਕ ਕਰਵਾ ਕੇ ਲਿਆਂਦੀ ਹੈ।
ਠੀਕ ਹੈ, ਠੀਕ ਹੈ,
ਹਾਂਜੀ, ਆਪਣੇ ਰਿਸ਼ਤੇਦਾਰਾਂ ਕੋਲ ਸੀ ਪਹਿਲਾਂ, ਇੱਕ ਸੂਆ ਉਹਨਾਂ ਨੇ ਪੀਤਾ ਪਹਿਲਾਂ ਦੁੱਧ, ਉਦੋਂ ਬਾਅਦ ਆਪਾਂ ਲੈ ਆਏ ਸੀ, ਤੇ ਡਾਕਟਰ ਆਪਣਾ ਲੈ ਕੇ ਆਵੇ ਨਾਲ।
ਠੀਕ ਠੀਕ ਹੈ। ਡਾਕਟਰ ਬਾਈ ਕਹਿੰਦਾ ਅਗਲਾ ਆਪਦਾ ਨਾਲ ਲਿਆਵੇ, ਚੈੱਕ ਕਰਾ ਕੇ ਲੈ ਜੇ। ਸਾਡੇ ਵੱਲੋਂ ਗੱਭਣ ਚੈੱਕ ਪਾਸ ਛੇ ਮਹੀਨਿਆਂ ਦੀ। ਬਾਕੀ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਸਮਾਧ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਿਲਕੁਲ ਸਸਤੇ ਜੇ ਮੁੱਲ ਦੇ ਛੋਟੇ ਭਾਅ ਦੇ ਦੋ ਪਸ਼ੂ ਸੇਲ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।